ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਰਸਨਾ ਤੇ ਲਿਆਈਏ। ਕੋਈ ਵੀ ਰਸਨਾ ਵਾਂਝਿਆ ਨਾ ਰਹਿ ਜਾਵੇ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੇ ਠਾਕੁਰ ਪਹਿ ਸੇਵਕ, ਤਤਕਾਲ ਹੋਇ ਆਵੈ। ਸੋ ਸਾਧ ਸੰਗਤ ਜੀ, ਇਹ ਗੁਰਬਾਣੀ ਫਰਮਾਨ ਕਰ ਰਹੀ ਹੈ, ਉਹ ਸੇਵਕ ਜਨ ਜਿਹੜੇ ਪਰਮਾਤਮਾ ਨੂੰ ਯਾਦ ਰੱਖਦੇ ਨੇ, ਹਮੇਸ਼ਾ ਉਹਦੀ ਯਾਦ ਦੇ ਅੰਦਰ ਉੱਠਦੇ ਨੇ, ਬੈਠਦੇ ਨੇ, ਸੌਂਦੇ ਨੇ, ਜਾਗਦੇ ਨੇ। ਐਸੇ ਸੇਵਕ ਜਿਨ੍ਹਾਂ ਦੀ ਪਰਮਾਤਮਾ ਆਪ ਰੱਖਿਆ ਕਰਦਾ ਆ, ਉਹਨਾਂ ਦੇ ਵਿੱਚ ਆਪ ਵਰਤ ਕੇ ਫਿਰ ਉਹਨਾਂ ਨੂੰ ਨਾਮ ਜਪਾਉਂਦਾ ਆ। ਕਿਉਂਕਿ ਜਿਹੜਾ ਨਾਮ ਜਪਣਾ ਹੈ, ਪ੍ਰਭੂ ਨੂੰ ਯਾਦ ਕਰਨਾ ਹੈ, ਉਹ ਵੀ ਪ੍ਰਭੂ ਦੀ ਕਿਰਪਾ ਤੋਂ ਬਿਨਾਂ ਪ੍ਰਭੂ ਨੂੰ ਯਾਦ ਨਹੀਂ ਕੀਤਾ ਜਾ ਸਕਦਾ। ਜਿੰਨਾ ਚਿਰ ਮੇਰਾ ਵਾਹਿਗੁਰੂ ਕਿਰਪਾ ਨਹੀਂ ਕਰਦਾ, ਓਨਾ ਚਿਰ ਕੋਈ ਬਾਣੀ ਨਹੀਂ ਪੜ੍ਹ ਸਕਦਾ। ਹੁਣ ਕਈਆਂ ਦੇ ਘਰਾਂ ਦੇ ਨਾਲ ਗੁਰਦੁਆਰਾ ਸਾਹਿਬ ਦੀ ਕੰਧ ਹੈ, ਪਰ ਗੁਰੂ ਸਾਹਿਬ ਦਾ ਹੁਕਮ ਨਹੀਂ ਕਿ ਉਹ ਆ ਕੇ ਅੰਦਰ ਮੱਥਾ ਟੇਕ ਸਕਣ। ਤੇ ਜਿਹਦੇ ਕੋਲ ਵਾਹਿਗੁਰੂ ਨੇ ਬਾਣੀ ਪੜ੍ਹਾਉਣੀ ਹੈ, ਕੋਈ ਜਿੰਨਾ ਮਰਜ਼ੀ ਕਿਸੇ ਮਾੜੀ ਹਾਲਾਤ ਦੇ ਅੰਦਰ ਹੋਵੇ, ਤੜਫ ਰਿਹਾ ਹੋਵੇ ਚਾਹੇ, ਜਿਹਦੇ ਕੋਲ ਬਾਣੀ ਪੜ੍ਹਾਉਣੀ ਹੈ, ਪਾਤਸ਼ਾਹ ਨੇ ਕਿਰਪਾ ਕਰਕੇ ਉਹਦੇ ਤੋਂ ਬਾਣੀ ਪੜ੍ਹਾ ਹੀ ਲੈਣੀ ਹੈ। ਸੋ ਜੇ ਬਾਣੀ ਪੜ੍ਹਨ ਨੂੰ ਮਨ ਕਰੇ, ਸਮਝ ਲੈਣਾ ਵੀ ਗੁਰੂ ਸਾਹਿਬ ਸਾਡੇ ਤੇ ਖੁਸ਼ ਨੇ। ਜੇ ਬਾਣੀ ਪੜ੍ਹਨ ਨੂੰ ਸਾਡਾ ਮਨ ਕਰੇ, ਸਮਝ ਲੈਣਾ ਸ਼ਹੀਦਾਂ ਦੀ ਸਾਡੇ ਤੇ ਖੁਸ਼ੀ ਹੈ। ਜਿਸ ਦਿਨ ਬਾਣੀ ਪੜ੍ਹਨ ਨੂੰ ਮਨ ਨਾ ਕਰੇ, ਦਿਲ ਕਰੇ ਕਿ ਕੋਈ ਹੋਰ ਕੰਮ ਕਰ ਲਈਏ, ਘੁੰਮ ਆਈਏ, ਫਿਰ ਆਈਏ, ਫਿਲਮਾਂ ਵੇਖ ਆਈਏ, ਸਮਝ ਲੈਣਾ ਕਿ ਗੁਰੂ ਸਾਹਿਬ ਸਾਡੇ ਤੋਂ ਨਾਰਾਜ਼ ਨੇ, ਸਾਡੇ ਤੇ ਖੁਸ਼ ਨਹੀਂ। ਸੋ ਬਾਣੀ ਵੀ ਗੁਰੂ ਸਾਹਿਬ ਦੀ ਕਿਰਪਾ ਹੈ, ਨਿਤਨੇਮ ਵੀ ਗੁਰੂ ਸਾਹਿਬ ਦੀ ਕਿਰਪਾ ਸਮਝਣਾ ਸਾਧ ਸੰਗਤ ਜੀ। ਇਹ ਬਖਸ਼ਿਸ਼ ਹੈ, ਬੜੀ ਅਮੁੱਲੀ ਬਖਸ਼ਿਸ਼ ਹੈ। ਇਹ ਸਾਰਿਆਂ ਦੇ ਹਿੱਸੇ 'ਚ ਨਹੀਂ ਆਉਂਦੀ। ਦੁਨਿਆਵੀ ਵਸਤਾਂ ਤਾਂ ਸਾਰੇ ਮੰਗਦੇ ਨੇ ਤੇ ਪ੍ਰਾਪਤ ਵੀ ਕਰਦੇ ਨੇ, ਪਰ ਇਹ ਵਾਲੀ ਦਾਤ ਕੋਈ ਵਿਰਲਾ ਹੀ ਮੰਗਦਾ ਹੈ ਕਿ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੀ ਦਾਤ ਝੋਲੀ 'ਚ ਪਾਓ, ਬਾਣੀ ਪੜ੍ਹਨ ਦੀ ਜਾਚ ਬਖਸ਼ੋ ਪਾਤਸ਼ਾਹ ਜੀ। ਇਹ ਕੋਈ ਕੋਈ ਮੰਗਦਾ ਆ। ਸੋ ਜਦੋਂ ਇਹ ਅਵਸਥਾ ਬਣ ਜਾਂਦੀ ਹੈ, ਫਿਰ ਪਰਮਾਤਮਾ, ਜਦੋਂ ਕੋਈ ਪਰਮਾਤਮਾ ਨੂੰ ਯਾਦ ਕਰਨ ਲੱਗ ਜਾਂਦਾ, ਫਿਰ ਪਰਮਾਤਮਾ ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ, ਉਹਨਾਂ ਨੂੰ ਨਾਮ ਵੀ ਜਪਾਉਂਦਾ ਹੈ ਕਿਰਪਾ ਕਰਕੇ। ਫਿਰ ਜੋ ਜੋ ਸੇਵਕ ਕਹਿ ਦਵੇ, ਜੋ ਪ੍ਰਭੂ ਨੂੰ ਯਾਦ ਕਰਨ ਵਾਲਾ ਉਹ ਭਗਤ, ਉਹ ਸੇਵਕ ਜਨ ਜੋ ਕਹਿ ਦਵੇ ਨਾ ਕਿ ਇਹ ਚੀਜ਼ ਹੋ ਜੇ, ਤੇ ਫਿਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹ ਮੇਰਾ ਵਾਹਿਗੁਰੂ ਕਿਰਪਾ ਕਰਦਾ ਏ, ਤਹਾਂ ਤਹਾਂ ਉਠ ਧਾਵੈ। ਫਿਰ ਉਹ ਉਸੇ ਟਾਈਮ ਉਹਦੇ ਫੁਰਨੇ ਜਿਹੜੇ ਨੇ, ਮਨ ਦੇ ਫੁਰਨੇ ਨੇ, ਉਹ ਪੂਰੇ ਹੋਣ ਲੱਗ ਜਾਂਦੇ ਨੇ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ। ਫਿਰ ਜਿਹੜਾ ਸੇਵਕ ਹੈ ਆਪਣੇ ਪਰਮਾਤਮਾ ਦੇ ਅੱਗੇ ਜਿਹੜੀ ਵੀ ਬੇਨਤੀ ਕਰਦਾ ਹੈ ਨਾ, ਫਿਰ ਪਰਮਾਤਮਾ ਤਤਕਾਲ ਹੋਇਆ ਆਵੈ। ਫਿਰ ਉਹ ਜਿਹੜੀ ਗੱਲ ਹੈ ਸੇਵਕ ਦੀ ਕਹੀ ਹੋਈ ਠਾਕੁਰ ਨੂੰ ਮੰਨਣੀ ਪੈਂਦੀ ਹੈ, ਵਾਹਿਗੁਰੂ ਨੂੰ ਮੰਨਣੀ ਪੈਂਦੀ ਹੈ। ਸੋ ਐਸਾ ਰਿਸ਼ਤਾ ਹੈ ਪ੍ਰਭੂ ਦਾ ਤੇ ਸੇਵਕ ਦਾ, ਐਸਾ ਰਿਸ਼ਤਾ ਹੈ ਗੁਰੂ ਦਾ ਤੇ ਸਿੱਖ ਦਾ। ਅਸੀਂ ਕੈਸੇ ਰਿਸ਼ਤੇ ਬਣਾਏ ਨੇ? ਅਸੀਂ ਲੋੜਾਂ ਦੇ ਰਿਸ਼ਤੇ ਬਣਾਏ ਨੇ ਸਾਧ ਸੰਗਤ ਜੀ। ਹੁਣ ਸਾਨੂੰ ਕੋਈ ਕਹਿ ਦੇ ਕਿ ਭਾਈ ਆਹ ਕੰਮ ਕਰ ਲਓ, ਤੁਹਾਡਾ ਸਾਰਾ ਕਰਜ਼ਾ ਲੱਥ ਜਾਏਗਾ, ਅਸੀਂ ਉਹ ਕਰਨ ਨੂੰ ਤਿਆਰ ਹਾਂ। ਸਾਨੂੰ ਕੋਈ ਮੰਤਰ ਦੇ ਦੇ ਨਾ, ਭਾਈ ਤੈਨੂੰ ਮੈਂ ਮੰਤਰ ਦਊਂਗਾ, ਮੇਰੀ ਭੇਟ ਆ ਇੰਨੀ ਵੀ ਮੈਨੂੰ ਲੱਖ ਰੁਪਈਆ ਮੇਰੇ ਅਕਾਊਂਟ 'ਚ ਪਾ, ਤੈਨੂੰ ਮੈਂ ਇੱਕ ਮੰਤਰ ਦਿੰਦਾ, ਦੇਖੀ ਤੇਰਾ 10 ਦਿਨਾਂ 'ਚ ਜਿਹੜਾ ਕਰਜ਼ਾ ਆ ਉਹ ਲੱਥ ਜਾਏਗਾ। ਅਸੀਂ ਉਹ ਕੰਮ ਲਈ ਮਿੰਟ 'ਚ ਤਿਆਰ ਹੋ ਜਾਂਦੇ ਹਾਂ। ਜਦੋਂ ਗੁਰਮਤਿ ਦੀ ਗੱਲ ਦੱਸੀ ਜਾਂਦੀ ਹੈ ਕਿ ਭਾਈ ਬਾਣੀ ਪੜ੍ਹੋ, ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰੋ, ਦਸਵੰਧ ਕੱਢਣਾ ਸ਼ੁਰੂ ਕਰ ਦਿਓ, ਇਹ ਗੁਰਮਤਿ ਦੀਆਂ ਗੱਲਾਂ ਨੇ। ਤੇ ਜਦੋਂ ਇਹ ਕਹਿੰਦੇ ਆ ਨਾ ਕਿ ਕਰਜ਼ਾ ਲੱਥ ਜਾਏਗਾ, ਦਸਵੰਧ ਕੱਢਣਾ ਸ਼ੁਰੂ ਕਰ ਦਿਓ, ਕਦੇ ਫਾਈਨੈਂਸ਼ੀਅਲ ਪ੍ਰੋਬਲਮ ਨਹੀਂ ਆਏਗੀ, ਕਰਜ਼ਾ ਲੱਥ ਜਾਏਗਾ ਜੇ ਦਸਵੰਧ ਕੱਢੋਗੇ। ਜਦੋਂ ਇਹ ਗੱਲ ਕਹੀਦੀ ਆ, ਫਿਰ ਅਸੀਂ ਸੋਚਦੇ ਹਾਂ ਕਿ ਯਾਰ ਆਹ ਕੀ ਦੱਸਤਾ ਆ, ਕੋਈ ਮੰਤਰ ਮੁੰਤਰ ਦੱਸੋ, ਕਿਉਂਕਿ ਸਾਡੇ ਮਨਾਂ ਦੇ ਵਿੱਚ ਇਹ ਹੈ ਕਿ ਸਾਨੂੰ ਮਿਹਨਤ ਨਾ ਕਰਨੀ ਪਵੇ, ਬਾਣੀ ਨਾ ਪੜ੍ਹਨੀ ਪਵੇ, ਗੁਰੂ ਵੱਲ ਨੂੰ ਅਸੀਂ ਤੁਰਦੇ ਨਹੀਂ। ਅੱਜ ਕਲਯੁੱਗ ਦਾ ਜਿਹੜਾ ਜ਼ਮਾਨਾ ਹੈ ਨਾ, ਕਲਯੁੱਗ ਦਾ ਸਮਾਂ ਹੈ, ਭਿਆਨਕ ਦੌਰ ਹੈ, ਇਹਦੇ ਵਿੱਚ ਕੋਈ ਸਾਨੂੰ ਸੱਚ ਦੀ ਗੱਲ ਕਰੇਗਾ ਨਾ, ਉਹਨੂੰ ਕੋਈ ਨਹੀਂ ਸੁਣੇਗਾ। ਝੂਠ ਦੇ ਆਲੇ ਦੁਆਲੇ ਹੀ ਭੀੜਾਂ ਹੁੰਦੀਆਂ ਨੇ ਸਾਧ ਸੰਗਤ ਜੀ, ਝੂਠ ਦੇ ਆਲੇ ਦੁਆਲੇ ਹੀ ਲੋਕ ਜਿਹੜੇ ਨੇ ਮੰਡਰਾਉਂਦੇ ਫਿਰਦੇ ਨੇ, ਸੱਚ ਨੂੰ ਕੋਈ ਪੁੱਛਦਾ ਨਹੀਂ। ਸੋ ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਸੋ ਉਹ ਸੇਵਕਾਂ ਤੋਂ ਬਲਿਹਾਰ ਜਾਣਾ ਚਾਹੀਦਾ ਏ ਜਿਹੜੇ ਪ੍ਰਭੂ ਦੇ ਮਨ ਨੂੰ ਮਿੱਠੇ ਲੱਗਦੇ ਨੇ। ਕੀ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ ਕਿ ਅਸੀਂ ਪ੍ਰਭੂ ਨੂੰ ਮਿੱਠੇ ਲੱਗਦੇ ਹੋਵਾਂਗੇ, ਚੰਗੇ ਲੱਗਦੇ ਹੋਵਾਂਗੇ? ਕੀ ਅਸੀਂ ਬੜੀ ਬਾਣੀ ਪੜ੍ਹਦੇ ਹਾਂ, ਬੜਾ ਸਾਡਾ ਜਪ ਤਪ ਹੈ, ਅਸੀਂ ਇੱਕ ਪਾਠ ਜਪਜੀ ਸਾਹਿਬ ਦਾ ਕਰਨਾ ਹੁੰਦਾ ਆ ਤੇ ਉਹਦੇ ਲਈ ਵੀ ਸਾਡੇ ਕੋਲ 20 ਬਹਾਨੇ ਪਹਿਲਾਂ ਹੀ ਤਿਆਰ ਹੁੰਦੇ ਨੇ। ਜਪਜੀ ਸਾਹਿਬ ਦਾ ਪਾਠ ਵੀ ਅਸੀਂ ਬੱਧਾ ਚੱਟੀ 'ਚ ਕਰਦੇ ਹਾਂ, ਤੇ ਅਸੀਂ ਕਿਵੇਂ ਪ੍ਰਭੂ ਦੇ ਮਨ ਨੂੰ ਮਿੱਠੇ ਲੱਗਾਂਗੇ? ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ। ਕਹਿੰਦੇ ਕਿ ਐਸੇ ਗੁਰਸਿੱਖ ਪਿਆਰਿਆਂ ਦੀ ਸੋਭਾ ਸੁਣ ਕੇ ਜਿਹੜਾ ਮਨ ਹੈ ਉਹ ਖਿੜ ਜਾਂਦਾ ਹੈ, ਐਸੇ ਸੇਵਕਾਂ ਦੀ ਸੋਭਾ ਸੁਣ ਕੇ, ਜਿਵੇਂ ਮੇਰੇ ਪਿਆਰੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਤਿੰਨਾਂ ਦੀ ਸੋਭਾ ਸੁਣ ਕੇ, ਵਡਿਆਈ ਸੁਣ ਕੇ ਹੀ ਮਨ ਖਿੜ ਜਾਂਦਾ ਹੈ, ਨਾਮ ਲੈ ਕੇ ਹੀ ਮਨ ਦੇ ਵਿੱਚ ਇੱਕ ਖੇੜਾ ਆ ਜਾਂਦਾ ਹੈ।
ਤੇ ਜੀਵਨ ਐਵੇਂ ਲੱਗ ਜਾਂਦਾ ਹੈ ਕਿ ਜੀਵਨ ਸਫਲ ਹੋ ਗਿਆ। ਮਨ ਦੇ ਜਿਹੜੇ ਗੰਦੇ ਫੁਰਨੇ ਨੇ, ਮਨ ਦੀ ਮੈਲ ਹੈ, ਉਹ ਦੂਰ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਐਸੇ ਸੇਵਕਾਂ ਦੇ ਚਰਨ ਜਿਹੜੇ ਪਰਸਣੇ ਚਾਹੀਦੇ ਨੇ ਸਾਧ ਸੰਗਤ ਜੀ। ਸੋ ਹਰ ਦਮ ਹਰ ਵੇਲੇ ਜਿਹੜਾ ਪਰਮਾਤਮਾ ਨੂੰ ਯਾਦ ਰੱਖਦਾ ਆ, ਪਰਮਾਤਮਾ ਫਿਰ ਉਸ ਸੇਵਕ ਦੀ, ਉਸ ਪਿਆਰੇ ਦੀ ਲਾਜ ਰੱਖਦਾ ਆ, ਉਹਨਾਂ ਦੇ ਸਦਾ ਅੰਗ ਸੰਗ ਰਹਿੰਦਾ ਆ। ਇਹ ਮੈਂ ਨਹੀਂ ਕਹਿੰਦਾ, ਇਹ ਮੇਰੇ ਪਾਤਸ਼ਾਹ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਹਰ ਨਿਕਟ ਬਸਤ ਕਛ ਨਦਰ ਨ ਆਵੈ, ਹਰ ਲਾਦਾ ਗੁਰ ਵਿਚਾਰਾ। ਜੋ ਹਰ ਹੈ ਉਹ ਨਿਕਟੀ ਵਸਦਾ ਆ, ਹਰੀ ਤਾਂ ਸਾਡੇ ਅੰਦਰ ਵਸਦਾ ਆ। ਉਹ ਵੱਖਰੀ ਗੱਲ ਹੈ ਕਿ ਸਾਨੂੰ ਪਛਾਣ ਨਹੀਂ, ਸਾਨੂੰ ਨਜ਼ਰ ਨਹੀਂ ਆਉਂਦਾ, ਕਿਉਂਕਿ ਉਹ ਅੱਖਾਂ ਹੀ ਹੋਰ ਨੇ ਜਿਹਦੇ ਨਾਲ ਅਸੀਂ ਉਹ ਪ੍ਰਭੂ ਦੇ ਦਰਸ਼ਨ ਕਰਨੇ ਨੇ। ਅਸੀਂ ਲੱਭਦੇ ਹਾਂ ਦੁਨਿਆਵੀ ਅੱਖਾਂ ਨਾਲ, ਤੇ ਉਹਦੇ ਨਾਲ ਪਰਮਾਤਮਾ ਅਸੀਂ ਬਾਹਰ ਲੱਭਦੇ ਹਾਂ, ਬਾਹਰ ਨਹੀਂ, ਪਰਮਾਤਮਾ ਅੰਦਰ ਦੀਆਂ ਅੱਖਾਂ ਨਾਲ ਦੇਖਣਾ ਪਏਗਾ ਤਾਂ ਦਿਖੇਗਾ, ਕਿਉਂਕਿ ਸਾਡੀਆਂ ਅੱਖਾਂ ਨੂੰ ਕਰਮਾਂ ਦੀ ਜਿਹੜੀ ਮਾੜੀ ਮੈਲ ਹੈ ਉਹਦਾ ਚਸ਼ਮਾ ਲੱਗਾ ਹੋਇਆ, ਮਾੜੀ ਮੈਲ ਹੈ ਉਹਦਾ ਚਸ਼ਮਾ ਲੱਗਾ ਹੋਇਆ, ਉਹਦੇ ਨਾਲ ਦਰਸ਼ਨ ਨਹੀਂ ਹੋਣੇ। ਸੋ ਪਰਮਾਤਮਾ ਤੇ ਹਮੇਸ਼ਾ ਸਦਾ ਚੀਜ਼ ਆਪਣੇ ਪਿਆਰਿਆਂ ਦੇ ਅੰਗ ਸੰਗ ਸਹਾਈ ਹੁੰਦਾ ਹੈ, ਤੇ ਜੋ ਪਰਮਾਤਮਾ ਹੈ ਉਹ ਹਮੇਸ਼ਾ ਆਪਣੇ ਸੇਵਕਾਂ ਦੇ ਅੰਗ ਸੰਗ ਰਹਿੰਦਾ ਹੈ। ਗੁਰਬਾਣੀ ਦਾ ਫਰਮਾਨ ਅਸੀਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਵਿਚਾਰਦੇ ਵੀ ਹਾਂ, ਆਪਣੇ ਆਪ ਨੂੰ ਪੁੱਛੀਏ ਕਿ ਐਵੇਂ ਪੜ੍ਹੀ ਜਾਂਦੇ ਹਾਂ। ਜਦੋਂ ਅਸੀਂ ਬਾਣੀ ਨੂੰ ਸਮਝ ਕੇ ਵਿਚਾਰ ਕੇ ਪੜ੍ਹਾਂਗੇ ਨਾ, ਫਿਰ ਸਾਨੂੰ ਸਮਝ ਆਏਗਾ ਕਿ ਬਾਣੀ ਤੇ ਬਾਰ-ਬਾਰ ਸਮਝਾਉਂਦੀ ਹੈ। ਸਦਾ ਨਿਕਟ ਨਿਕਟ ਹਰ ਜਾਨ। ਅਸੀਂ ਹਰੀ ਨੂੰ ਨਿਕਟ ਜਾਣਦੇ ਹਾਂ ਕਿ ਅਸੀਂ ਪਰਮਾਤਮਾ ਨੂੰ ਨਿਕਟ ਜਾਣਦੇ ਹਾਂ? ਜਿਸ ਦਿਨ ਅਸੀਂ ਪਰਮਾਤਮਾ ਨੂੰ ਸਮਝ ਲਿਆ ਕਿ ਸਾਡੇ ਅੰਗ ਸੰਗ ਹੈ, ਕਿ ਅਸੀਂ ਚੋਰੀ ਕਰਾਂਗੇ, ਠੱਗੀ ਮਾਰਾਂਗੇ, ਧੋਖੇ ਕਰਾਂਗੇ? ਨਹੀਂ। ਅਸੀਂ ਸਭ ਕੁਝ ਕਰਦੇ ਹਾਂ ਕਿਉਂਕਿ ਅਸੀਂ ਇਹ ਸੋਚਦੇ ਹਾਂ ਕਿ ਪਰਮਾਤਮਾ ਸਾਨੂੰ ਦੇਖਦਾ ਨਹੀਂ, ਪਰ ਉਹ ਤੇ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਉਹ ਸਭਨਾਂ ਨੂੰ ਦੇਖਦਾ ਹੈ, ਵਿਚਾਰਦਾ ਹੈ, ਲੱਭਦਾ ਹੈ, ਉਹਨੂੰ ਸਭ ਦਾ ਪਤਾ ਹੈ। ਸੋ ਦਾਸ ਦਰਗਹਿ ਪਰਵਾਨ, ਆਪਣੇ ਦਾਸ ਕੋ ਆਪ ਕਿਰਪਾ ਕਰੇ। ਉਹ ਤੇ ਆਪਣੇ ਦਾਸ ਨੂੰ ਆਪ ਹੀ ਕਿਰਪਾ ਕਰਦਾ ਹੈ, ਆਪ ਹੀ ਉਹਨਾਂ ਨੂੰ ਸੋਝੀ ਬਖਸ਼ਦਾ ਹੈ। ਤਿਸ ਦਾਸ ਕੋ ਸਭ ਸੋਝੀ ਪਰੈ, ਸਗਲ ਸੰਗ ਆਤਮੋ ਦਾਸ, ਐਸੀ ਜੁਗਤ ਨਾਨਕ ਰਾਮਦਾਸ। ਸੋ ਪਰਮਾਤਮਾ ਆਪਣੇ ਪਿਆਰਿਆਂ ਦੇ ਅੰਗ ਸੰਗ ਰਹਿੰਦਾ ਹੈ ਤੇ ਉਹਨਾਂ ਤੇ ਕਿਰਪਾ ਕਰਦਾ ਹੈ, ਉਹਨਾਂ ਤੇ ਕਿਰਪਾ ਕਰਕੇ ਉਹਨਾਂ ਕੋਲੋਂ ਨਾਮ ਜਪਾਉਂਦਾ ਹੈ, ਭਲੇ ਦੇ ਕਾਰਜ ਵੀ। ਕਿਉਂਕਿ ਜਿਵੇਂ ਦਾਸ ਬਾਰ-ਬਾਰ ਵੀਡੀਓਜ਼ ਦੇ ਵਿੱਚ ਵੀ ਆਪਦੇ ਨਾਲ ਵਿਚਾਰ ਸਾਂਝੀ ਕਰਦਾ ਹੈ ਕਿ ਬਾਣੀ ਪੜ੍ਹਨ ਲੱਗ ਜਾਓ, ਸਮਝ ਲਓ ਗੁਰੂ ਸਾਹਿਬ ਦੀ ਖੁਸ਼ੀ ਹੈ। ਬਾਬਾ ਦੀਪ ਸਿੰਘ ਦੀ ਖੁਸ਼ੀ ਦਾ ਪਤਾ ਕਿਵੇਂ ਲੱਗੇ? ਕਿਵੇਂ ਪਤਾ ਲੱਗੇ ਸਾਡੇ ਤੇ ਸ਼ਹੀਦ ਸਿੰਘ ਖੁਸ਼ ਨੇ? ਕੋਈ ਤੇ ਕਾਰਨ ਹੋਏਗਾ ਨਾ, ਕੋਈ ਤਰੀਕਾ ਤੇ ਹੋਵੇਗਾ ਨਾ ਵੀ ਕੀ ਜਿਹਦੇ ਤੇ ਬਾਬਾ ਦੀਪ ਸਿੰਘ ਖੁਸ਼ ਹੁੰਦੇ ਨੇ ਉਹ ਬੜਾ ਅਮੀਰ ਹੁੰਦਾ ਹੈ। ਕੀ ਇਹ ਕਾਰਨ ਹੋ ਸਕਦਾ ਹੈ ਕਿ ਜਾਂ ਫਿਰ ਬਾਬਾ ਦੀਪ ਸਿੰਘ ਜਿਹਦੇ ਤੇ ਖੁਸ਼ ਹੋਣਗੇ ਉਹਦੇ ਕੋਲ ਬੜੀ ਵੱਡੀ ਗੱਡੀ ਹੋਏਗੀ, ਉਹਦੇ ਬੱਚੇ ਬੜੇ ਸਿਆਣੇ ਲਾਇਕ ਹੋਣਗੇ। ਕੀ ਇਹ ਖੁਸ਼ੀ ਦਾ ਮਤਲਬ ਅਸੀਂ ਕੱਢ ਸਕਦੇ ਹਾਂ ਕਿ ਬਾਬਾ ਦੀਪ ਸਿੰਘ ਖੁਸ਼ ਨੇ ਤਾਂ ਇਹ ਸਭ ਕੁਛ ਹੈ?
ਜਦੋਂ ਕਿਸੇ ਤੇ ਗੁਰੂ ਸਾਹਿਬ ਖੁਸ਼ ਹੋਣ, ਸ਼ਹੀਦ ਸਿੰਘ ਖੁਸ਼ ਹੋਣ, ਬਾਬਾ ਦੀਪ ਸਿੰਘ ਜੀ ਖੁਸ਼ ਹੋਣ, ਉਹਦੇ ਘਰ ਪਹਿਲਾਂ ਬਾਣੀ ਭੇਜਦੇ ਨੇ, ਉਹਦੇ ਘਰ ਬਾਣੀ ਦੇ ਪਹਿਰੇ ਲੱਗ ਜਾਂਦੇ ਨੇ, ਨਿੱਤਾਬੱਧ ਬਾਣੀ ਪੜ੍ਹੀ ਜਾਂਦੀ ਹੈ। ਮਾੜਾ ਸਮਾਂ ਆ ਜਾਏ ਤਾਂ ਵੀ ਬਾਣੀ, ਚੰਗਾ ਸਮਾਂ ਆਵੇ ਤਾਂ ਵੀ ਬਾਣੀ, ਕੋਈ ਕਸ਼ਟ ਆ ਜਾਏ ਤਾਂ ਵੀ ਬਾਣੀ, ਹਮੇਸ਼ਾ ਬਾਣੀ ਹੀ ਉਹਨਾਂ ਦਾ ਜੀਵਨ ਬਣ ਜਾਂਦਾ ਆ। ਜੇ ਸਾਡਾ ਬਾਣੀ ਪੜ੍ਹਨ ਨੂੰ ਮਨ ਕਰੇ, ਦਿਲ ਕਰੇ ਕਿ ਹੋਰ ਬਾਣੀ ਪੜ੍ਹਾਂ, ਸਮਝ ਲੈਣਾ ਕਿ ਬਾਬਾ ਦੀਪ ਸਿੰਘ ਸਾਡੇ ਤੇ ਖੁਸ਼ ਨੇ। ਤੇ ਜੇ ਬਾਣੀ ਪੜ੍ਹਨ ਨੂੰ ਮਨ ਨਾ ਕਰੇ, ਮਨ ਕਰੇ ਕਿ ਯਾਰ ਹੋਰ ਕੰਮ ਕਰ ਲਈਏ, ਸਮਝ ਲਓ ਕਿ ਨਾਰਾਜ਼ਗੀ ਸ਼ੁਰੂ ਹੋ ਗਈ ਹੈ ਬਾਬਾ ਜੀ ਦੀ। ਦੂਜੀ ਨਿਸ਼ਾਨੀ ਕੀ ਹੋ ਸਕਦੀ ਕਿ ਬਾਬਾ ਦੀਪ ਸਿੰਘ ਸਾਡੇ ਤੇ ਖੁਸ਼ ਨੇ, ਸ਼ਹੀਦ ਸਾਡੇ ਤੇ ਖੁਸ਼ ਨੇ? ਸਾਧ ਸੰਗਤ ਜੀ, ਦੂਜੀ ਨਿਸ਼ਾਨੀ ਹੈ ਜਦੋਂ ਸਾਡੇ ਮਨ ਦੇ ਫੁਰਨੇ ਹੋਣ ਕਿ ਮੇਰੇ ਗੁਆਂਢੀ ਦਾ ਭਲਾ ਹੋ ਜੇ, ਮੇਰੇ ਪਿੰਡ ਦਾ ਭਲਾ ਹੋਵੇ, ਉਹ ਇਨਸਾਨ ਨੇ ਮੇਰੇ ਨਾਲ ਬੁਰਾ ਕੀਤਾ ਹੈ ਨਾ, ਪਰ ਉਹਦਾ ਵੀ ਭਲਾ ਹੋ ਜੇ। ਜਦੋਂ ਮਨ ਚੋਂ ਐਸੀਆਂ ਅਰਦਾਸਾਂ ਨਿਕਲਣੀਆਂ ਸ਼ੁਰੂ ਹੋ ਜਾਣ ਕਿ ਰੱਬਾ ਉਹਦਾ ਵੀ ਭਲਾ ਕਰੀਂ, ਚਾਹੇ ਉਹਨੇ ਮੇਰੇ ਨਾਲ ਧੋਖਾ ਕੀਤਾ ਪਰ ਉਹਦਾ ਚੰਗਾ ਕਰੀਂ, ਭਲਾ ਕਰੀਂ। ਇਹ ਵੀ ਦੂਸਰੀ ਨਿਸ਼ਾਨੀ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰੇਮ ਦੀ ਕਿ ਬਾਬਾ ਜੀ ਤੁਹਾਡੇ ਤੇ ਖੁਸ਼ ਨੇ, ਗੁਰੂ ਸਾਹਿਬ ਤੁਹਾਡੇ ਤੇ ਖੁਸ਼ ਨੇ, ਕਿ ਸਾਡੇ ਮਨ ਦੇ ਵਿੱਚੋਂ ਦਵੈਸ਼ ਭਾਵਨਾ ਮੁੱਕ ਗਈ ਹੈ, ਈਰਖਾ ਵਾਲੀ ਭਾਵਨਾ ਮੁੱਕ ਗਈ ਹੈ, ਅਸੀਂ ਪ੍ਰੇਮ ਹੀ ਵੰਡਦੇ ਫਿਰਦੇ ਹਾਂ। ਇਹ ਵੀ ਬਾਬਾ ਦੀਪ ਸਿੰਘ ਜੀ ਦੇ ਪ੍ਰੇਮ ਦੀ ਨਿਸ਼ਾਨੀ ਹੈ। ਹੁਣ ਤੀਸਰੀ ਨਿਸ਼ਾਨੀ ਹੈ ਜਦੋਂ ਤੁਹਾਡਾ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਨ ਨੂੰ ਮਨ ਕਰੇ ਕਿ ਮੈਂ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਾਂ, ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦਾਂ, ਕਿਤੇ ਮੈਂ ਕਿਸੇ ਦਾ ਘਰ ਬਣਾ ਦਾਂ, ਕਿਸੇ ਦੇ ਬਿਮਾਰੀ 'ਤੇ ਖਰਚਾ ਲਾ ਦਾਂ, ਜਾਂ ਕੋਈ ਵੀ ਕਿਸੇ ਦੇ ਵਿਧਵਾ ਨੂੰ ਅਨਾਜ ਦੇ ਦਾਂ, ਕਿਸੇ ਵੀ ਤਰੀਕੇ ਦੀ ਸੇਵਾ ਕਰਨ ਨੂੰ ਮਨ ਕਰੇ ਲੋੜਵੰਦ ਦੀ, ਜੋ ਸਮਾਜ ਦੇ ਪ੍ਰਤੀ ਫਰਜ਼ ਨੇ, ਇਹ ਵੀ ਬਾਬਾ ਦੀਪ ਸਿੰਘ ਜੀ ਦੇ ਪ੍ਰੇਮ ਦੀ ਨਿਸ਼ਾਨੀ ਹੈ। ਅਗਲੀ ਨਿਸ਼ਾਨੀ ਹੈ ਬਾਬਾ ਦੀਪ ਸਿੰਘ ਦੇ ਪ੍ਰੇਮ ਦੀ, ਜਦੋਂ ਮਨ ਕਰੇ ਕਿ ਮੈਂ ਗੁਰੂ ਦਾ ਦਸਵੰਧ ਕੱਢਣਾ ਹੈ, ਮੈਂ ਦਸਵੰਧ ਨਹੀਂ ਮਾਰਨਾ, ਗੁਰੂ ਕੇ ਚੋਰ ਨਹੀਂ ਬਣਨਾ, ਗੁਰੂ ਦੀ ਖੁਸ਼ੀ ਲੈਣੀ ਹੈ। ਜਦੋਂ ਇਹ ਮਨ ਕਰੇ ਨਾ ਕਿ ਮੈਂ ਦਸਵੰਧ ਜ਼ਰੂਰ ਕੱਢਣਾ, ਭਾਵੇਂ ਮੈਂ 100 ਰੁਪਈਆ ਕਮਾਵਾਂ, ਭਾਵੇਂ ਮੈਂ ਲੱਖ ਰੁਪਈਆ ਕਮਾਵਾਂ, ਦਸਵਾਂ ਹਿੱਸਾ ਗੁਰੂ ਦਾ ਹੈ, ਇਹ ਗੁਰੂ ਕਾ ਜਾਣ ਤੇ ਫਿਰ ਸਮਝ ਲਾ ਕਿ ਗੁਰੂ ਸਾਹਿਬ ਤੇ ਬਾਬਾ ਦੀਪ ਸਿੰਘ ਸ਼ਹੀਦ ਸਿੰਘ ਤੁਹਾਡੇ ਤੇ ਖੁਸ਼ ਨੇ। ਜਦੋਂ ਗੁਰੂ ਦਾ ਹੱਕ ਮਾਰਨ ਨੂੰ ਵੀ ਜੀ ਕਰੇ, ਫਿਰ ਬਾਣੀ ਤੇ ਆਪਣੇ ਆਪ ਨਹੀਂ ਪੜ੍ਹੀ ਜਾਣੀ। ਜਿਹੜਾ ਗੁਰੂ ਕਾ ਹੱਕ ਮਾਰਦਾ ਹੈ, ਗੁਰੂ ਕਾ ਜੋ ਹੈ ਉਹ ਖਾਂਦਾ ਹੈ, ਜਿਹੜਾ ਗੁਰੂ ਕਾ ਚੋਰ ਬਣ ਜਾਂਦਾ ਹੈ ਦਸਵੰਧ ਖਾ ਕੇ, ਉਹਦਾ ਕਦੀ ਬਾਣੀ ਪੜ੍ਹਨ ਨੂੰ ਮਨ ਨਹੀਂ ਕਰੇਗਾ। ਜੇ ਬਾਣੀ ਪੜ੍ਹੇਗਾ ਵੀ ਤੇ ਬੱਧਾ ਚੱਟੀ 'ਚ ਪੜ੍ਹੇਗਾ, ਕਦੀ ਬਾਣੀ 'ਚ ਮਨ ਨਹੀਂ ਲੱਗੇਗਾ ਤੇ ਉਹਦੀ ਪੜ੍ਹੀ ਹੋਈ ਬਾਣੀ ਵੀ ਸਫਲ ਨਹੀਂ ਹੁੰਦੀ। ਉਹ ਚਾਹੇ ਲੱਖਾਂ ਹੋਰ ਪਾਸੇ ਪੈਸਾ ਬਰਬਾਦ ਕਰ ਲਏ, ਉਹਦਾ ਕਿਤ ਵਿਅਰਥ ਹੈ। ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲਏ, ਵਿਅਰਥ ਹੈ, ਜੇ ਕੋਈ ਦਸਵੰਧ ਦਾ ਚੋਰ ਹੈ। ਦਸਵੰਧ ਮੇਨ ਮੁੱਢ ਹੈ। ਦੋ ਤਰੀਕੇ ਦੇ ਦਸਵੰਧ ਨੇ ਸਿੱਖ ਪੰਥ ਦੇ ਅੰਦਰ, ਕਿਹੜਾ ਕਿਹੜਾ? ਸਮੇਂ ਦਾ ਦਸਵੰਧ ਤੇ ਮਾਇਆ ਦਾ ਦਸਵੰਧ, ਦੋਨੋਂ ਜ਼ਰੂਰੀ ਨੇ, ਦੋਨਾਂ ਤੋਂ ਬਿਨਾਂ ਨਹੀਂ ਸਰਦਾ। ਦੋਨਾਂ ਚੀਜ਼ਾਂ ਨੂੰ ਸਫਲ ਕਰਨਾ ਆ। ਸਮਾਂ ਦਾ ਦਸਵੰਧ ਕੱਢਾਂਗੇ ਸਮਾਂ ਸਫਲ, ਮਾਇਆ ਦਾ ਦਸਵੰਧ ਕੱਢਾਂਗੇ ਮਾਇਆ ਸਫਲੀ, ਬਰਕਤ ਆਉਂਦੀ ਹੈ, ਬਖਸ਼ਿਸ਼ ਆਉਂਦੀ ਹੈ। ਸੋ ਇਹ ਨਿਸ਼ਾਨੀਆਂ ਨੇ ਬਾਬਾ ਦੀਪ ਸਿੰਘ ਜੀ ਦੇ ਪ੍ਰੇਮ ਦੀਆਂ। ਤੇ ਸੰਗਤ ਪ੍ਰੇਮ ਕਰਦੀ ਹੈ ਤੇ ਬਾਬਾ ਦੀਪ ਸਿੰਘ ਜੀ ਕਿਹੜਾ ਘੱਟ ਪ੍ਰੇਮ ਕਰਦੇ ਨੇ, ਬਹੁਤ ਪ੍ਰੇਮ ਕਰਦੇ ਨੇ। ਸੋ ਨਿੱਤਾਬੱਧ ਅਸੀਂ ਸਾਖੀਆਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਆਪ ਸਭ ਦੇ ਨਾਲ।
ਸੋ ਸਾਧ ਸੰਗਤ ਜੀ, ਅੱਜ ਜਿਹੜੀ ਹੱਡਬੀਤੀ ਅਸੀਂ ਸਾਂਝੀ ਕਰਨੀ ਆ, ਇੱਕ ਬਜ਼ੁਰਗ ਨੇ, ਉਹ ਚੰਡੀਗੜ੍ਹ ਦੇ ਇਲਾਕੇ ਦੇ ਹੀ ਰਹਿਣ ਵਾਲੇ ਨੇ। ਚੰਡੀਗੜ੍ਹ ਦੇ ਲਾਗੇ ਇੱਕ ਪਿੰਡ ਹੈ। ਜਦੋਂ ਅਸੀਂ ਜਾਂਦੇ ਹਾਂ ਚੰਡੀਗੜ੍ਹ ਤੋਂ, ਗੁਰਦੁਆਰੇ ਦਾ ਨਾਮ ਮਨ ਚੋਂ ਵਿਸਰ ਗਿਆ, ਉਹ ਗੁਰਦੁਆਰਾ ਸਾਹਿਬ ਨੂੰ ਜਾਂਦੇ ਹਾਂ, ਉਹਦੇ ਮਤਲਬ ਚੰਡੀਗੜ੍ਹ ਤੋਂ ਥੋੜ੍ਹਾ ਜਿਹਾ ਜਦੋਂ ਪੇਂਡੂ ਇਲਾਕਾ ਸ਼ੁਰੂ ਹੋ ਜਾਂਦਾ ਅੱਗੇ, ਇੱਕ ਸਾਈਡ ਨੂੰ ਜਾ ਕੇ, ਅਤੇ ਉਹ ਪਿੰਡ ਦੇ ਰਹਿਣ ਵਾਲੇ ਨੇ ਉਹ ਬਜ਼ੁਰਗ। ਅਤੇ ਉਹ ਬਜ਼ੁਰਗ ਜਿਹੜੇ ਨੇ ਉਹਨਾਂ ਦੀ ਉਮਰ 55-60 ਦੇ ਲਾਗੇ ਚਾਗੇ ਹੋਏਗੀ। ਅਤੇ ਉਹਨਾਂ ਨੇ ਪਤਾ ਨਹੀਂ ਕਿੱਥੋਂ ਨੰਬਰ ਲਿਆ, ਕਿਵੇਂ ਨੰਬਰ ਲਿਆ, YouTube ਤੋਂ ਸ਼ਾਇਦ ਨੰਬਰ ਲਿਆ, ਅਤੇ ਉਹਨਾਂ ਨੇ ਕਾਲ ਕੀਤੀ ਸੀ। ਅਤੇ ਉਹਨਾਂ ਨੇ ਜਿੰਨੀ ਕੁ ਹੱਡ ਬੀਤੀ ਮੈਨੂੰ ਦੱਸੀ ਉਹਨਾਂ ਦੀ ਭਾਵਨਾ ਦੇ ਅਨੁਸਾਰ। ਉਹ ਕਹਿੰਦੇ ਕਿ ਮੈਂ ਸ਼ੁਰੂ ਤੋਂ ਹੀ ਜਿਹੜਾ ਸੀ ਬੜਾ ਮੇਰਾ ਬਿਜ਼ਨਸ ਵਧੀਆ ਸੀ, ਜ਼ਮੀਨ ਕਹਿੰਦੇ 100 ਕਿੱਲੇ ਦੇ ਕਰੀਬ ਮੇਰੀ ਜ਼ਮੀਨ ਸੀ ਇਲਾਕੇ ਦੇ ਵਿੱਚ, ਮੰਨੇ ਪਰਵੰਨੇ ਸਰਦਾਰ ਸਾਂ ਅਸੀਂ। ਅਤੇ ਕਹਿੰਦੇ ਕਿ ਪਰ ਕਹਿੰਦਾ ਕਿ ਮੈਨੂੰ ਰੱਬ ਭੁੱਲਾ ਹੋਇਆ ਸੀ ਜਵਾਨੀ ਦੇ ਵੇਲੇ, ਮੈਂ ਮਤਲਬ ਪੂਰਾ ਵੈਲੀ ਸਰਦਾਰ ਜਿਹਨੂੰ ਕਹਿ ਲਓ ਮੈਂ ਉਹ ਸੀ, ਰੱਬ ਨਹੀਂ ਸੀ ਮੈਨੂੰ ਯਾਦ। ਅਤੇ ਕਹਿੰਦਾ ਕਿ ਮੈਂ ਪਰ ਅੱਤ ਦਾ ਨਸ਼ੇੜੀ ਬਣ ਗਿਆ, ਸ਼ਰਾਬ ਪੀਣੀ, ਅਤੇ ਵਿਆਹ ਹੋ ਗਿਆ, ਚਲੋ ਘਰਦਿਆਂ ਨੇ ਕਹਿ ਤਾ ਕਿ ਵਿਆਹ ਹੋ ਜਾਊਗਾ। ਮੈਂ ਸ਼ੋਰਟ 'ਚ ਤੁਹਾਨੂੰ ਦੱਸਦਾ ਕਿ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ। ਉਹ ਕਹਿੰਦੇ ਕਿ ਘਰਦਿਆਂ ਨੇ ਚਲੋ ਵਿਆਹ ਕਰਤਾ ਕਿ ਸ਼ਾਇਦ ਸੁਧਰ ਜੇ, ਪਰ ਕਹਿੰਦਾ ਕਿ ਵਿਆਹ ਹੋ ਗਿਆ, ਜਿਹੜੀ ਮੇਰੀ ਪਤਨੀ ਆ ਉਹਨੂੰ ਮੈਂ ਬਹੁਤ ਤੰਗ ਕਰਨਾ, ਮੈਂ ਸ਼ਰਾਬ ਦਾ ਤਾਂ ਇੰਨਾ ਆਦੀ ਸੀ ਕਿ ਸ਼ਰਾਬ ਤੋਂ ਬਿਨਾਂ ਮੈਨੂੰ ਨੀਂਦ ਹੀ ਨਾ ਆਉਣੀ। ਕਹਿੰਦਾ ਬੱਚੇ ਹੋਏ ਘਰ ਦੇ ਵਿੱਚ, ਦੋ ਬੇਟੇ ਹੋਏ ਮੇਰੇ। ਕਹਿੰਦਾ ਉਹਨਾਂ ਨੇ ਮੈਨੂੰ ਦੇਖਿਆ ਅਤੇ ਉਹਨਾਂ ਨੇ ਵੀ ਸ਼ਰਾਬ ਪੀਣੀ ਸ਼ੁਰੂ ਕਰਤੀ। ਕਹਿੰਦਾ ਕਿ ਮੈਂ ਵੀ ਬੜਾ ਨਸ਼ੇੜੀ ਆ, ਪਹਿਲਾਂ ਮੈਂ ਇਹ ਨਸ਼ਾ ਕਰਦਾ ਸੀ, ਫਿਰ ਮੈਂ ਹੋਰ ਨਸ਼ੇ ਕਰਨੇ ਸ਼ੁਰੂ ਕਰਤੇ, ਜਿਹਦੇ ਕਰਕੇ ਮੈਂ ਜ਼ਮੀਨ ਵੇਚਣੀ ਸ਼ੁਰੂ ਕਰਤੀ। ਮੈਂ ਘਰੇ ਹੀ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਅਸੀਂ ਦੋਨਾਂ ਜੀਆਂ ਨੇ, ਅਤੇ ਜਲ ਰੱਖ ਲੈਣਾ ਸੀ ਕੋਲ ਅਤੇ ਬਾਣੀ ਪੜ੍ਹਨੀ। ਜਲ ਰੱਖਣਾ ਕਿਉਂ ਜ਼ਰੂਰੀ ਹੈ, ਤੁਹਾਨੂੰ ਇਸ ਹੱਡਬੀਤੀ ਤੋਂ ਪਤਾ ਲੱਗ ਜਾਣਾ। ਕਹਿੰਦੇ ਕਿ ਕੀ ਕਰਨਾ ਅਸੀਂ, ਬਾਣੀ ਪੜ੍ਹਨੀ, ਪੂਰਾ ਚੁਪਹਿਰਾ ਸਾਹਿਬ ਦੀ ਹਾਜ਼ਰੀ, ਉੱਦਾਂ ਵੀ ਡੇਲੀ ਅਸੀਂ ਇਕੱਠਿਆਂ ਨੇ ਨਿਤਨੇਮ ਕਰਨਾ, ਅੰਮ੍ਰਿਤ ਵੇਲੇ ਵੀ ਅਤੇ ਸ਼ਾਮ ਨੂੰ ਵੀ, ਅਤੇ ਦਿਨ 'ਚ ਵੀ ਜਦੋਂ ਟਾਈਮ ਲੱਗਣਾ ਸੀ ਬਾਣੀ ਪੜ੍ਹਨੀ। ਅਤੇ ਵਧੀਆ ਕਹਿੰਦਾ ਕਿ ਚਲੋ ਗੁਰੂ ਵੱਲ ਸਾਡਾ ਮਨ ਲੱਗਾ ਥੋੜ੍ਹਾ ਜਿਹਾ, ਹੁਣ ਆਸ ਬੱਝਣੀ ਸ਼ੁਰੂ ਹੋ ਗਈ ਕਿ ਬੱਚੇ ਸਾਡੇ ਸੁਧਰ ਜਾਣਗੇ। ਕਹਿੰਦੇ ਅਸੀਂ ਜਲ ਜਿਹੜਾ ਸੀ ਉਹ ਆਪ ਵੀ ਛਕਣਾ, ਨਾਲ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਚੀਜ਼ ਦੇ ਬਹਾਨੇ, ਕਦੀ ਚਾਹ 'ਚ ਪਾ ਕੇ, ਕਦੀ ਦੁੱਧ 'ਚ ਪਾ ਕੇ ਜਲ, ਅਤੇ ਜਾਂ ਫਿਰ ਕਦੀ ਖਾਣੇ 'ਚ ਪਵਾ ਕੇ ਉਹਨਾਂ ਨੂੰ ਦੇ ਦੇਣਾ, ਵੀ ਕਿਸੇ ਨਾ ਕਿਸੇ ਬਹਾਨੇ ਉਹਨਾਂ ਦੇ ਅੰਦਰ ਜਾਵੇ ਜਲ। ਅਤੇ ਕਹਿੰਦੇ ਜਦੋਂ ਇਹ ਜਲ ਹੈ ਇਹ ਅੰਮ੍ਰਿਤ ਬਣ ਜਾਂਦਾ ਹੈ, ਕਿਉਂਕਿ ਬਾਣੀ ਜਿਹੜੀ ਹੈ ਉਹ ਫਿਰ ਭਲਾ ਕਰਦੀ ਹੈ। ਬਾਣੀ ਜਲ 'ਚ ਜਾਏਗੀ, ਜਲ ਦੇ ਰਾਹੀਂ ਬਾਣੀ ਅੰਦਰ ਜਾਏਗੀ, ਅਤੇ ਬਾਣੀ ਤੇ ਫਿਰ ਰੋਗ ਵੱਡੇ ਵੱਡੇ ਕੱਟਦੀ ਹੈ। ਅਤੇ ਉਹ ਬਜ਼ੁਰਗ ਦੱਸਦਾ ਹੈ, ਕਹਿੰਦਾ ਕਿ ਮੇਰੇ ਬੱਚੇ ਜਿਹੜੇ ਨੇ, ਕਹਿੰਦਾ ਕਿ ਮੇਰਾ ਇੱਕ ਪ੍ਰਣ ਸੀ, ਮੈਂ ਅੰਮ੍ਰਿਤ ਨਹੀਂ ਛਕਿਆ। ਮੈਂ ਸੋਚਿਆ ਸੀ, ਮੈਂ ਇਹ ਪ੍ਰਣ ਕੀਤਾ ਸੀ ਕਿ ਅੰਮ੍ਰਿਤ ਮੈਂ ਉਦੋਂ ਛਕੂੰਗਾ ਜਦੋਂ ਮੇਰੇ ਬੱਚੇ ਮੇਰੇ ਨਾਲ ਅੰਮ੍ਰਿਤ ਛਕਣ ਜਾਣਗੇ।
ਤੇ ਅਸੀਂ ਸਾਰੇ ਪਰਿਵਾਰ ਨੇ ਕਹਿੰਦਾ ਇਹ ਸੋਚਿਆ ਸੀ। ਕਹਿੰਦਾ ਕਿ ਫਿਰ ਅਸੀਂ ਇੱਦਾਂ ਜਲ ਛਕਾਉਂਦੇ ਰਹੇ ਲਗਾਤਾਰ। ਕਹਿੰਦਾ 2 ਮਹੀਨੇ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਤੇ ਡੇਲੀ ਬਾਣੀ ਪੜ੍ਹੀ। ਸਾਡੇ ਵਾਂਗੂ ਨਹੀਂ ਇੱਕ ਚੁਪਹਿਰਾ ਕੱਟਿਆ ਤੇ ਅਸੀਂ ਅਗਲੇ ਚੁਪਹਿਰੇ ਸੋਚਣ ਲੱਗ ਜਾਂਦੇ ਅਰਦਾਸ ਪੂਰੀ ਨਹੀਂ ਹੋਈ। ਇੱਕ ਅੱਜ ਸ਼ਹੀਦੀ ਦੇਗ ਕਰਾਈ ਹੈ ਨਾ, ਕੱਲ੍ਹ ਅਸੀਂ ਸੋਚਦੇ ਹਾਂ ਕਿ ਯਾਰ ਸ਼ਹੀਦੀ ਦੇਗ ਕਰਾਤੀ ਆ, ਭਲਾ ਹੋਇਆ ਹੀ ਨਹੀਂ ਅਜੇ, ਮੇਰਾ ਕੰਮ ਤੇ ਬਣਿਆ ਹੀ ਨਹੀਂ। ਇੱਦਾਂ ਅਰਦਾਸਾਂ ਪ੍ਰਵਾਨ ਨਹੀਂ ਹੁੰਦੀਆਂ ਸਾਧ ਸੰਗਤ ਜੀ। ਪਰਮਾਤਮਾ ਦੇ ਅੱਗੇ ਕੀਤੀ ਹੋਈ ਅਰਦਾਸ ਇੱਕ ਅਰਜੀ ਹੈ, ਐਪਲੀਕੇਸ਼ਨ ਹੈ। ਹੁਣ ਮਾਲਕ ਦੀ ਮਰਜ਼ੀ ਹੈ ਉਹ ਐਪਲੀਕੇਸ਼ਨ 'ਤੇ ਮੋਹਰ ਲਾਉਣ ਚਾਹੇ ਨਾ ਲਾਉਣ, ਸਾਡਾ ਕੋਈ ਜ਼ੋਰ ਥੋੜ੍ਹੀ ਆ, ਅਸੀਂ ਤਾਂ ਸਿਰਫ ਅਰਜੀ ਲਾ ਸਕਦੇ ਹਾਂ। ਅਤੇ ਇੱਦਾਂ ਫਿਰ ਪਰਮਾਤਮਾ ਗੁਰੂ ਸਾਹਿਬ ਦਾ ਆਸਰਾ ਲੈ ਕੇ ਉਹਨਾਂ ਨੇ ਫਿਰ ਚੁਪਹਿਰਾ ਸਾਹਿਬ ਦੀ ਹਾਜ਼ਰੀਆਂ ਭਰੀਆਂ, ਹਾਜ਼ਰ ਨਾਜ਼ਰ ਸਮਝਿਆ। ਅਤੇ ਕਹਿੰਦੇ ਕਿ ਅਸੀਂ ਜਲ ਛਕਾਉਂਦੇ ਰਹੇ ਅਤੇ ਕੀ ਹੋਇਆ ਕਿ ਵੀ ਹੌਲੀ ਹੌਲੀ ਨਸ਼ਾ ਤਾਂ ਕਰਦੇ ਸੀ ਪਰ ਨਸ਼ਾ ਘੱਟ ਗਏ, ਬਿਲਕੁਲ ਘੱਟ ਗਏ। ਕਦੀ ਹਫ਼ਤੇ 'ਚ ਇੱਕ ਅੱਧੀ ਵਾਰ ਉਹਨਾਂ ਨੇ ਨਸ਼ਾ ਕਰਨਾ। ਕਹਿੰਦਾ ਕਿ ਮੈਂ ਸਮਝਾਉਣਾ ਵੀ ਉਹਨਾਂ ਨੂੰ ਅਤੇ ਨਾਲ ਉਹਨਾਂ ਨੇ ਸਾਨੂੰ ਦੇਖਣਾ ਅਤੇ ਅਸਰ ਹੁੰਦਾ। ਕਹਿੰਦਾ ਕਿ ਬੜਾ ਸਮਝਾਉਣਾ ਪੁੱਤਰਾਂ ਨੂੰ, ਪੁੱਤਰੋ ਵੀ ਮੈਂ ਸਭ ਕੁਛ ਵੇਚ ਲਿਆ, ਵੀ ਤੁਹਾਡੀ ਇੰਨੀ ਜ਼ਮੀਨ ਸੀ ਸਾਰੀ ਵੇਚ ਕੇ ਨਸ਼ੇ 'ਚ ਰੋਲਤੀ, ਖਾ ਲਈ, ਵੀ ਅਜੇ ਵੀ ਕੁਛ ਨਹੀਂ ਵਿਗੜਿਆ, ਵੀ ਤੁਸੀਂ ਬਚ ਸਕਦੇ ਹੋ, ਵੀ ਤੁਹਾਡੀ ਸਾਰੀ ਉਮਰ ਪਈ ਹੈ। ਕਹਿੰਦਾ ਇੱਦਾਂ ਸਮਝਾਉਣਾ ਅਤੇ ਹੌਲੀ ਹੌਲੀ ਅਸਰ ਹੁੰਦਾ ਹੁੰਦਾ ਜਿਹੜੇ ਬੱਚੇ ਨੇ ਉਹ ਫਿਰ ਕਹਿੰਦਾ ਕਿ ਬਿਲਕੁਲ ਰਾਹ 'ਤੇ ਆ ਗਏ। ਅਤੇ ਕਹਿੰਦਾ ਕਿ ਬਾਬਾ ਦੀਪ ਸਿੰਘ ਨੇ ਐਸੀ ਮਿਹਰ ਕੀਤੀ, ਐਸੀ ਕਿਰਪਾ ਕੀਤੀ ਕਿ ਉਹਨਾਂ ਦਾ ਮਨ ਬਦਲਿਆ ਅਤੇ ਉਹਨਾਂ ਨੇ ਆਪ ਸਾਡੇ ਨਾਲ ਬਹਿਣਾ ਸ਼ੁਰੂ ਕਰਤਾ। ਐਤਵਾਰ ਦੇ ਦਿਨ ਸ਼ੁਰੂ ਕੀਤਾ, ਪਹਿਲਾਂ ਸਿਰਫ ਐਤਵਾਰ ਬੈਠਦੇ ਸੀ, ਫਿਰ ਕਹਿੰਦਾ ਹੌਲੀ ਹੌਲੀ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਵੀ ਸਾਡੇ ਨਾਲ ਬੈਠਣਾ ਸ਼ੁਰੂ ਕਰਤਾ। ਕਹਿੰਦਾ ਕਿ ਮੇਰਾ ਭਰੋਸਾ ਸੀ, ਆਸ ਸੀ ਮੈਨੂੰ ਕਿ ਬਾਬਾ ਜੀ ਤੁਸੀਂ ਇਹ ਕਰ ਸਕਦੇ ਹੋ, ਬਾਬਾ ਦੀਪ ਸਿੰਘ ਜੀ ਤੁਹਾਡੇ ਤੋਂ ਬਿਨਾਂ ਕੋਈ ਇਹ ਕਾਰਜ ਕਰ ਹੀ ਨਹੀਂ ਸਕਦਾ, ਇਹਨਾਂ ਨੂੰ ਕੋਈ ਨਹੀਂ ਸਦੇਰਾ ਪਾ ਸਕਦਾ ਗੁਰੂ ਸਾਹਿਬ। ਅਤੇ ਕਹਿੰਦਾ ਗੁਰੂ ਸਾਹਿਬ ਨੇ ਬਾਣੀ ਨੇ ਐਸਾ ਭਲਾ ਕੀਤਾ, ਐਸੀ ਮਿਹਰ ਕੀਤੀ ਅਤੇ ਉਹ ਮੇਰੇ ਬੱਚੇ ਜਿਹੜੇ ਸੀ ਨਸ਼ਾ ਛੱਡਦੇ ਨਹੀਂ ਸੀ, ਰਹਿੰਦੇ ਨਹੀਂ ਸੀ, ਹੌਲੀ ਹੌਲੀ ਬਿਲਕੁਲ ਨਸ਼ਾ ਮੁਕਤ ਹੋ ਗਏ। ਅਤੇ ਅਸੀਂ ਸਾਰੇ ਪਰਿਵਾਰ ਨੇ ਕਹਿੰਦਾ ਅਸੀਂ ਜਾ ਕੇ ਅੰਮ੍ਰਿਤ ਛਕਿਆ ਅਤੇ ਅੱਜ ਸਾਡੇ ਘਰ ਦੇ ਵਿੱਚ ਕਹਿੰਦਾ ਕਿ ਹਮੇਸ਼ਾ ਗੁਰਬਾਣੀ ਚੱਲਦੀ ਰਹਿੰਦੀ ਹੈ, ਗੱਲ ਵੀ ਗੁਰਬਾਣੀ ਦੀ ਹੁੰਦੀ ਹੈ। ਸਵੇਰ ਦੀ ਸ਼ੁਰੂਆਤ ਗੁਰਬਾਣੀ ਤੋਂ ਹੋ ਕੇ ਅਤੇ ਸ਼ਾਮ ਨੂੰ ਅੰਤ, ਰਾਤ ਨੂੰ ਵੀ ਆਉਂਦਾ ਵੀ ਅਸੀਂ ਬਾਣੀ ਦੇ ਨਾਲ ਹੀ ਆਪਣੇ ਦਿਨ ਦੀ ਮਤਲਬ ਸਮਾਪਤੀ ਕਰਦੇ ਹਾਂ। ਸੋ ਕਹਿੰਦਾ ਇੱਦਾਂ ਬਾਬਾ ਦੀਪ ਸਿੰਘ ਨੇ ਕਿਰਪਾ ਮਿਹਰ ਕਰਕੇ ਮੇਰੇ ਪਰਿਵਾਰ ਨੂੰ ਬਚਾਇਆ ਅਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਬਖਸ਼ੀਆਂ। ਸੋ ਸਾਧ ਸੰਗਤ ਜੀ, ਇੱਦਾਂ ਬਾਬਾ ਦੀਪ ਸਿੰਘ ਜੀ ਦੇ ਜਿਹੜਾ ਓਟ ਆਸਰਾ ਤੱਕ ਲੈਂਦੇ ਨੇ ਨਾ, ਜਿਹੜਾ ਖੁਸ਼ੀਆਂ ਲੱਭਦੇ ਨੇ ਬਾਬਾ ਦੀਪ ਸਿੰਘ ਜੀ ਦੀਆਂ, ਵੀ ਬਾਬਾ ਦੀਪ ਸਿੰਘ ਜੀ ਖੁਸ਼ ਹੋ ਜਾਣ, ਕਿਉਂਕਿ ਖੁਸ਼ੀ ਦੇ ਵਿੱਚ ਹੀ, ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਸਾਰੇ ਮਤਲਬ ਸਭ ਕੁਛ ਆ ਜਾਂਦਾ ਆ, ਸਾਰੇ ਸੁੱਖ ਆ ਜਾਂਦੇ ਨੇ ਅਤੇ ਉਹਨਾਂ ਦੀ ਨਾਰਾਜ਼ਗੀ ਦੇ ਵਿੱਚ ਹੀ ਸਾਰੇ ਦੁੱਖ ਨੇ। ਸਾਧ ਸੰਗਤ ਜੀ, ਕਦੀ ਸ਼ਹੀਦਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੀਦਾ, ਹਮੇਸ਼ਾ ਖੁਸ਼ੀਆਂ ਲੈਣੀਆਂ ਚਾਹੀਦੀਆਂ। ਸੋ ਸਾਧ ਸੰਗਤ ਜੀ, ਇਹ ਹੱਡ ਬੀਤੀ ਜਿਹੜੀ ਹੈ, ਇਹ ਬਜ਼ੁਰਗ ਨੇ ਦੱਸੀ ਸੀ ਕਾਲ 'ਤੇ, ਸੋ ਆਪ ਦੇ ਨਾਲ ਉੱਦਾਂ ਹੀ ਸਾਂਝੀ ਕੀਤੀ ਹੈ ਅਤੇ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਇਹਦੇ ਤੋਂ ਵੀ ਜ਼ਰੂਰ ਮਿਲਿਆ ਹੋਏਗਾ ਸਾਧ ਸੰਗਤ ਜੀ। ਸੋ ਬੇਨਤੀਆਂ ਉਹੀ ਸੇਵਾ ਦੀਆਂ ਵੀ ਆਪਣਾ ਦਸਵੰਧ ਜ਼ਰੂਰ ਕੱਢਿਆ ਕਰੋ, ਸਮੇਂ ਦਾ ਵੀ ਅਤੇ ਮਾਇਆ ਦਾ ਵੀ। ਦਸਵੰਧ ਕੱਢਣ ਵਾਲੇ ਨੂੰ ਕਦੀ ਫਾਈਨੈਂਸ਼ੀਅਲ ਪੈਸੇ ਨਾਲ ਰਿਲੇਟਡ ਪ੍ਰੋਬਲਮ ਨਹੀਂ ਆ ਸਕਦੀ। ਕੁਛ ਸੇਵਾਵਾਂ ਜਿਹੜੀਆਂ ਨੇ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੈ, ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਅਜਨਾਲਾ ਜੋ ਹੈ, ਤਹਿਸੀਲ ਅਜਨਾਲਾ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ ਹੈ ਗੁਰਦੁਆਰਾ ਰਾਮਸਰ ਸਾਹਿਬ। ਸੋ ਬਾਬਾ ਦੀਪ ਸਿੰਘ ਜੀ ਦੇ ਕਿਰਪਾ ਦੇ ਨਾਲ ਇਸ ਸਥਾਨ ਦੀ ਸੇਵਾ ਚੱਲ ਰਹੀ ਹੈ। ਸੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਬਿਲਡਿੰਗ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ। ਸੋ ਪਹਿਲਾਂ ਬਿਲਡਿੰਗ ਥੱਲੇ ਸੀ, ਉੱਪਰ ਬਿਲਡਿੰਗ ਦੀ ਸੇਵਾ ਸ਼ੁਰੂ ਹੋਣੀ ਹੈ। ਸੋ ਸਾਧ ਸੰਗਤ ਜੀ, ਉਹਦੇ ਵਿੱਚ ਜ਼ਰੂਰ ਸਹਿਯੋਗ ਕਰੋ। ਇੱਟਾਂ ਦੀ ਸੇਵਾ ਭੈਣ ਨੇ ਲਈ ਹੋਈ ਹੈ ਅਤੇ ਜਿਹੜੀ ਸੇਵਾ ਰਹਿੰਦੀ ਉਹ ਮੈਂ ਆਪ ਨੂੰ ਦੱਸਦਾ ਹਾਂ। ਸੀਮਟ, ਬਜਰੀ, ਰੇਤਾ, ਸਰੀਆ, ਇਹ ਚਾਰ ਸੇਵਾਵਾਂ ਵੱਡੀਆਂ ਨੇ ਅਤੇ ਜ਼ਰੂਰ ਸੰਗਤ ਸਹਿਯੋਗ ਕਰੋ। ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ। ਸੋ ਇਹ ਸੇਵਾਵਾਂ ਲਓ, ਸੀਮਟ, ਬਜਰੀ, ਰੇਤਾ ਅਤੇ ਹੈ ਨਾ, ਇਹ ਸੇਵਾਵਾਂ ਲਓ, ਸਰੀਆ, ਇਹ ਵੱਡੀਆਂ ਸੇਵਾਵਾਂ ਨੇ। ਗੁਰੂ ਘਰ ਦੀ ਬਿਲਡਿੰਗ ਸੰਗਤ ਦੇ ਸਹਿਯੋਗ ਦੇ ਨਾਲ, ਤੁਹਾਡੇ ਦਸਵੰਧ ਨਾਲ ਹੀ ਬਣਨੀ ਹੈ ਸਾਧ ਸੰਗਤ ਜੀ। ਇਹ ਸਾਡੇ ਗੁਰੂ ਦੇ ਪ੍ਰਤੀ ਫਰਜ਼ ਨੇ। ਹੋਰ ਤੁਸੀਂ ਜਿੱਦਾਂ ਸਾਊਂਡ ਦੀ ਸੇਵਾ ਸੀ, ਬੇਨਤੀਆਂ ਕੀਤੀਆਂ ਭੈਣਾਂ ਨੇ, ਪ੍ਰਵਾਨ ਕੀਤੀਆਂ, ਸੰਗਤ ਨੇ ਪ੍ਰਵਾਨ ਕੀਤੀ ਅਤੇ ਸੰਗਤ ਨੇ ਮਤਲਬ ਕਿਹਾ ਕਿ ਹਾਂ, ਸਾਡੇ ਹਿੱਸੇ 'ਚ, ਸਾਡੀ ਝੋਲੀ 'ਚ ਪਾ ਦਿਓ ਦਾਤ, ਅਤੇ ਬਾਬਾ ਦੀਪ ਸਿੰਘ ਨੇ ਇਹ ਦਾਤ ਉਹਨਾਂ ਦੀ ਝੋਲੀ 'ਚ ਪਾਈ। ਦੇਖੋ ਹੁਣ ਇਹ ਸੇਵਾਵਾਂ ਜਿਹੜੀਆਂ ਬਚਦੀਆਂ ਨੇ, ਕਿਉਂਕਿ ਸਾਧ ਸੰਗਤ ਜੀ, ਤੁਸੀਂ ਮੰਨੋਗੇ ਨਹੀਂ ਕਿ ਇੱਕ ਸੇਵਾ ਦੇ ਪਿੱਛੇ ਚਾਰ ਚਾਰ ਸੰਗਤ ਦੇ ਨਾਮ ਆ ਜਾਂਦੇ ਨੇ, ਪਰ ਆਹ ਸੇਵਾਵਾਂ ਦੇ ਪਿੱਛੇ ਪਤਾ ਨਹੀਂ ਕਿਉਂ ਸੰਗਤ ਨਹੀਂ ਮਤਲਬ ਆਪਣੇ ਨਾਮ ਨੋਟ ਕਰਵਾ ਰਹੀ। ਇਹ ਵੀ ਸੇਵਾਵਾਂ ਨੇ ਅਤੇ ਬਾਬਾ ਦੀਪ ਸਿੰਘ ਦੀ ਖੁਸ਼ੀ ਫਿਰ ਵੀ ਮਿਲੇਗੀ, ਜ਼ਰੂਰ ਮਿਲੇਗੀ। ਸੋ ਜੋ ਸਮਾਜ ਦੇ ਪ੍ਰਤੀ ਸਾਡੇ ਫਰਜ਼ ਨੇ, ਜਿਵੇਂ ਉਹ ਵੀ ਸੇਵਾਵਾਂ ਸਾਡੀਆਂ ਕਰਨੀਆਂ ਬਣਦੀਆਂ ਨੇ, ਅਤੇ ਬਾਬਾ ਦੀਪ ਸਿੰਘ ਜੀ ਹਰ ਕਿਸੇ ਦੀ ਜੇ ਲੋੜਵੰਦ ਦੀ ਲੋੜ ਪੂਰੀ ਕਰਦੇ ਨੇ, ਕਿ ਸਾਡਾ ਫਰਜ਼ ਨਹੀਂ ਬਣਦਾ? ਸੋ ਸਾਧ ਸੰਗਤ ਜੀ, ਫਾਰਮ ਭਰੇ ਜਾ ਰਹੇ ਨੇ। ਵਿਧਵਾ ਬੀਬੀਆਂ ਜਿਨ੍ਹਾਂ ਦੇ ਸਿਰ 'ਤੇ ਕੋਈ ਕਮਾਈ ਦਾ ਸਾਧਨ ਨਹੀਂ, ਕੋਈ ਕਮਾਉਣ ਵਾਲਾ ਨਹੀਂ, ਬੱਚੇ ਛੋਟੇ ਆ, ਕਮਾ ਨਹੀਂ ਸਕਦੇ, ਉਹਨਾਂ ਨੂੰ ਪੜ੍ਹਾਉਣਾ ਵੀ ਹੈ, ਘਰ ਦਾ ਖਰਚਾ ਵੀ ਚਲਾਉਣਾ ਹੈ, ਕੰਮ ਨਹੀਂ ਕਰ ਸਕਦੀਆਂ, ਅਤੇ ਉਹਨਾਂ ਨੂੰ ਫਿਰ ਰਾਸ਼ਨ ਦਿੱਤਾ ਜਾਂਦਾ ਹੈ ਮਹੀਨੇ ਬਾਅਦ। ਸੋ ਉਹ ਵੀ ਤੁਹਾਡੇ ਸਹਿਯੋਗ ਦੇ ਨਾਲ ਹੀ, ਜਿੰਨਾ ਚਿਰ ਸੰਗਤ ਸਹਿਯੋਗ ਕਰੇਗੀ ਰਾਸ਼ਨ ਦਿੱਤਾ ਜਾਏਗਾ, ਨਹੀਂ ਤਾਂ ਫਿਰ ਬਾਬਾ ਦੀਪ ਸਿੰਘ ਜੀ ਤੇ ਕਿਰਪਾ ਕਰਦੇ ਨੇ, ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ। ਸੋ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਮਾਤਾ ਆਈ ਅਤੇ ਮਾਤਾ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਦਾ ਅਤੇ ਉਹਨਾਂ ਦੇ ਪੁੱਤਰ ਦੀ ਡੈਥ ਹੋ ਗਈ ਆ, ਇਕੱਲਾ ਬੱਚਾ ਏ ਅਤੇ ਮਾਤਾ ਦੀ ਉਮਰ 80-85 ਸਾਲ ਹੋਏਗੀ। ਕਹਿੰਦੀ ਕਿ ਮੈਂ ਆ ਅਤੇ ਮੈਂ ਕਮਾ ਨਹੀਂ ਸਕਦੀ ਹੁਣ, ਬੱਚਾ ਪੜ੍ਹਦਾ ਆ 8ਵੀਂ 'ਚ ਅਤੇ ਕਮਾ ਨਹੀਂ ਸਕਦਾ ਉਹ ਵੀ, ਕਿ ਮੈਂ ਹੁਣ ਕੀ ਕਰਾਂ, ਕੋਈ ਸਾਥ ਨਹੀਂ ਦਿੰਦਾ, ਰਿਸ਼ਤੇਦਾਰ ਵੀ ਨਹੀਂ ਕੋਈ, ਮੇਰੇ ਪਤੀ ਵੀ ਨਹੀਂ ਹੈਗੇ ਸਿਰ 'ਤੇ, ਨਾ ਬੱਚਾ, ਕਿਵੇਂ ਕਮਾਵਾਂ। ਅਤੇ ਉਹਨਾਂ ਨੂੰ ਫਿਰ ਇਹ ਬੇਨਤੀ ਕੀਤੀ ਸੀ ਕਿ ਸੰਗਤ ਦਾ ਸਹਿਯੋਗ ਹੈ ਵੀ ਆਪ ਨੂੰ ਰਾਸ਼ਨ ਦਿੱਤਾ ਜਾਏਗਾ। ਸੋ ਰਾਸ਼ਨ ਤਾਂ ਉਹਨਾਂ ਨੂੰ ਦਿੱਤਾ ਜਾਂਦਾ ਹੈ, ਉਹਨੂੰ ਬੱਚੇ ਨੂੰ ਯੂਨੀਫਾਰਮ ਵਗੈਰਾ, ਕਿਤਾਬਾਂ ਵਗੈਰਾ ਵੀ ਲੈ ਕੇ ਦਿੱਤੀਆਂ ਜਾਣੀਆਂ। ਸੋ ਇਹ ਸੇਵਾਵਾਂ, ਕਿਉਂਕਿ ਸਾਧ ਸੰਗਤ ਜੀ ਇਹ ਸਾਨੂੰ ਸਿਰਫ ਉੱਦਮ ਕਰਨਾ ਪੈਣਾ, ਪਾਵਰ ਜੋ ਸ਼ਕਤੀ ਹੈ ਉਹ ਤਾਂ ਗੁਰੂ ਸਾਹਿਬ ਦੀ ਹੈ, ਬਾਬਾ ਜੀ ਦੀ ਹੈ। ਸੋ ਉਹਨਾਂ ਨੇ ਸਾਰੀਆਂ ਸੇਵਾਵਾਂ ਕਰਨੀਆਂ ਨੇ। ਸੋ ਇਹ ਵੀ ਸੇਵਾਵਾਂ ਬੜੀਆਂ ਵੱਡੀਆਂ ਨੇ। ਸੋ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਹੁੰਦੇ ਨੇ, ਸੋ ਉਹਦੇ ਵਿੱਚ ਵੀ ਤੁਸੀਂ ਨਾਮ ਨੋਟ ਕਰਵਾ ਦਿਓ। ਕੋਈ ਸੇਵਾ ਲੈਣੀ ਹੋਵੇ, ਜਿੰਨਾ ਸਮਾਨ ਦੇਣਾ ਆ, ਅਤੇ ਉਹਦੇ 'ਚ ਵੀ ਨਾਮ ਲਿਖਾਓ ਸਾਧ ਸੰਗਤ ਜੀ। ਸੋ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਦੀ ਵਿਛਾਈ ਦੀ ਸੇਵਾ ਵੀ ਹੈ। ਗੱਦੇ, ਜੋ ਗੱਦੀਆਂ ਹੁੰਦੀਆਂ ਛੋਟੀਆਂ ਜਿਹੜੀਆਂ ਵਿਛੀਆਂ, ਉਹਦੇ ਉੱਤੇ ਵਿਛਾਈ ਗਲੀਚੇ ਵਗੈਰਾ ਹੁੰਦੇ ਨੇ, ਉਹਦੀ ਸੇਵਾ ਤੁਸੀਂ ਲੈ ਸਕਦੇ ਆ, ਜ਼ਰੂਰ ਲਓ। ਬਾਕੀ ਇਸ ਏਸੀ ਦੀ ਚਲੋ ਸੇਵਾ ਤਾਂ ਉਹ ਤਾਂ ਸੰਗਤ ਨੇ ਲੈ ਲਈ ਸੀ, ਅਤੇ ਜਿਹੜੇ ਕੂਲਰ ਨੇ ਅਤੇ ਪੱਖੇ, ਇਹਨਾਂ ਦੀ ਸੇਵਾਵਾਂ ਜ਼ਰੂਰ ਨੋਟ ਕਰੋ। ਜ਼ਰੂਰ ਬੇਨਤੀ ਹੈ ਕਿ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਹੋਣੇ ਨੇ। ਆਪਣੇ ਨਾਮ ਨੋਟ ਕਰਵਾਓ ਜਲਦੀ ਤੋਂ ਜਲਦੀ ਸਾਧ ਸੰਗਤ ਜੀ। ਅਤੇ ਜਿਹੜਾ ਜਨਰੇਟਰ ਦੀ ਬੇਨਤੀ ਕੀਤੀ ਸੀ ਕਿ ਜਨਰੇਟਰ ਜਿਹੜਾ ਆ ਉਹ ਲਿਆ ਜਾਣਾ ਹੈ, ਕਿਉਂਕਿ ਅਸਥਾਨ ਹੈ ਖੇਤਾਂ ਦੇ ਵਿੱਚ, ਅਤੇ ਤੁਹਾਨੂੰ ਪਤਾ ਖੇਤਾਂ ਦੇ ਵਿੱਚ ਜਦੋਂ ਫਸਲਾਂ ਦੀ ਬਿਜਾਈ ਹੁੰਦੀ ਹੈ ਜਾਂ ਕਟਾਈ ਹੁੰਦੀ ਹੈ ਤਾਂ ਬਹੁਤ ਕੱਟ ਲੱਗਦੇ ਨੇ। ਅਤੇ ਹੁਣ ਗਰਮੀ ਆ ਗਈ ਹੈ, ਹਨੇਰੀ ਝੱਖੜ, ਜਦੋਂ ਲਾਈਟ ਖਰਾਬ ਹੋ ਜਾਂਦੀ ਹੈ ਤਾਂ ਬਹੁਤ ਲੰਮਾ ਸਮਾਂ, 10-10 ਦਿਨ ਲਾਈਟ ਨਹੀਂ ਆਉਂਦੀ, ਹਫ਼ਤਾ ਹਫ਼ਤਾ ਲਾਈਟ ਨਹੀਂ ਆਉਂਦੀ, ਅਤੇ ਉਹ ਗੁਰੂ ਘਰ 'ਚ ਹਨੇਰਾ, ਕਿਉਂਕਿ ਇਨਵੇਟਰ ਹੈ ਪਰ ਇਨਵੇਟਰ ਕਿੰਨਾ ਟਾਈਮ ਕਾਢ ਕੱਢੇਗਾ। ਸੋ ਇਹ ਵੀ ਬੇਨਤੀ ਨੂੰ ਸਵੀਕਾਰ ਕਰੋ, ਜਨਰੇਟਰ ਦੀ ਸੇਵਾ ਵੀ ਕੋਈ ਨਾ ਕੋਈ ਸੰਗਤ ਜ਼ਰੂਰ ਆਪਣੇ ਨਾਮ ਨੋਟ ਕਰਵਾਓ। ਬਾਬਾ ਦੀਪ ਸਿੰਘ ਜੀ ਖੁਸ਼ੀਆਂ ਦੇ ਪਾਤਰ ਬਣੋ। ਅਤੇ ਬਾਕੀ ਸਾਧ ਸੰਗਤ ਜੀ ਉੱਪਰ ਨੰਬਰ ਦਾਸ ਨੇ ਦਿੱਤਾ ਹੋਇਆ ਆ, ਸੋ ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਆ WhatsApp message ਜਾਂ ਵੋਇਸ ਮੈਸੇਜ ਦੇ ਰਾਹੀਂ। ਹੋਰ ਕੋਈ ਜਾਣਕਾਰੀ ਲੈਣੀ ਹੋਵੇ, ਸ਼ਹੀਦੀ ਦੇਗ ਕਰਵਾਉਣੀ ਹੋਵੇ, ਕਿਉਂਕਿ ਦਾਸ ਟਾਹਲਾ ਸਾਹਿਬ ਤੋਂ ਨਹੀਂ ਆ, ਪਹਿਲਾਂ ਹੀ ਬੇਨਤੀ ਤੁਹਾਨੂੰ ਕਰਦਾ, ਕਿਉਂਕਿ ਸੰਗਤ ਸਮਝਦੀ ਹੈ ਕਿ ਮੈਂ ਟਾਹਲਾ ਸਾਹਿਬ ਤੋਂ ਹਾਂ। ਸਾਧ ਸੰਗਤ ਜੀ ਅਜਨਾਲਾ ਤੋਂ ਹਾਂ ਮੈਂ, ਟਾਹਲਾ ਸਾਹਿਬ ਤੋਂ 35 ਕਿਲੋਮੀਟਰ ਦੂਰ ਹੈ, ਅਤੇ ਹਫ਼ਤੇ 'ਚ ਇੱਕ ਵਾਰ ਜਾਈਦਾ ਹੈ ਨਤਮਸਤਕ ਹੋਣ, ਸ਼ਹੀਦਾਂ ਦਾ ਆਸ਼ੀਰਵਾਦ ਲੈਣ, ਅਤੇ ਉਦੋਂ ਸੰਗਤ ਹੁਕਮ ਕਰਦੀ ਹੈ ਅਤੇ ਉਹਨਾਂ ਦੇ ਹੁਕਮ ਦੇ ਅਨੁਸਾਰ ਉਹਨਾਂ ਦੀਆਂ ਅਰਜ਼ੀਆਂ ਜਿਹੜੀਆਂ ਨੇ ਉਹ ਬਾਬਾ ਦੀਪ ਸਿੰਘ ਤੱਕ ਪਹੁੰਚਾ ਦਿੱਤੀਆਂ ਜਾਂਦੀਆਂ ਨੇ। ਸੋ ਸਾਧ ਸੰਗਤ ਜੀ ਇਹ ਸੰਗਤ ਦੇ ਨਾਲ ਹੀ ਤੁਰੇ ਫਿਰਦੇ ਹਾਂ, ਸੰਗਤ ਦੀ ਉਹ ਕਿਰਪਾ ਹੈ, ਬਾਬਾ ਦੀਪ ਸਿੰਘ ਦੀ ਕਿਰਪਾ ਹੈ। ਸੋ ਇਹ ਸੇਵਾਵਾਂ ਜ਼ਰੂਰ ਆਪਣੀ ਝੋਲੀ 'ਚ ਦਾਤਾਂ ਦੇ ਰੂਪ 'ਚ ਬਾਬਾ ਦੀਪ ਸਿੰਘ ਜੀ ਕੋਲੋਂ ਪਵਾਓ, ਕਿਉਂਕਿ ਉਹਨਾਂ ਦੀ ਹੀ ਸੰਸਥਾ ਹੈ, ਉਹਨਾਂ ਦਾ ਹੀ ਇਹ ਸਥਾਨ ਹੈ ਅਤੇ ਉਹੀ ਇਹ ਸੇਵਾ ਚਲਾ ਰਹੇ ਨੇ। ਸਾਧ ਸੰਗਤ ਜੀ ਜ਼ਰੂਰ ਬੇਨਤੀਆਂ ਪ੍ਰਵਾਨ ਕਰਿਓ। ਸੋ ਬੋਲੋ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।